ਅੱਠ ਅਗਸਤ ਦੋ ਹਜ਼ਾਰ ਚੌਵੀ, ਇਹ ਡੇਟ ਐਸੀ ਡੇਟ ਆ ਦੋਸਤੋ, ਜਿਹੜੀ ਕਿ ਬਹੁਤ ਸਾਲਾਂ ਬਾਅਦ ਤੁਹਾਨੂੰ ਦੇਖਣ ਨੂੰ ਮਿਲੇਗੀ, ਕਿਉਂਕਿ ਅੱਠ ਤਰੀਕ ਆ, ਅੱਠਵਾਂ ਮਹੀਨਾ ਤੇ ਦੋ ਹਜ਼ਾਰ ਚੌਵੀ ਨੂੰ ਵੀ ਟੋਟਲ ਕਰਦੇ ਹੋ ਤਾਂ ਵੀ ਅੱਠ ਹੀ ਆਉਂਦਾ ਦੋਸਤੋ, ਟ੍ਰਿਪਲ ਟਾਈਮ ਅੱਠ ਆ ਰਿਹਾ। ਤਾਂ ਅਗਰ ਤੁਹਾਡੀ ਮਨ ਦੇ ਵਿੱਚ ਕੋਈ ਇੱਛਾ ਵਾ, ਉਹਨੂੰ ਮੈਨੀਫੈਸਟ ਕਰਨ ਦਾ ਸਭ ਤੋਂ ਵਧੀਆ ਸਮਾਂ ਆ ਦੋਸਤੋ। ਕੋਈ ਬਿਜ਼ਨਸ ਸਟਾਰਟ ਕਰਨਾ, ਕੋਈ ਕੋਈ ਵੀ ਕਿਸੇ ਤਰ੍ਹਾਂ ਦਾ ਤੁਹਾਡੇ ਤੇ ਕਰਜ਼ਾ ਵਾ, ਘਰ ਨਹੀਂ ਬਣਾ ਪਾ ਰਹੇ, ਕੋਈ ਵੀ ਕਿਸੇ ਤਰ੍ਹਾਂ ਦਾ ਵੀ ਤੁ ਤੁਹਾਡੀ ਮਨ ਦੇ ਵਿੱਚ ਇੱਛਾ ਹੈਗੀ ਆ, ਤਾਂ ਦੋਸਤੋ ਸਵੇਰ ਦੇ ਅੱਠ ਵੱਜ ਕੇ ਅੱਠ ਮਿੰਟ ਦੇ ਉੱਪਰ ਔਰ ਅੱਠ ਤਰੀਕ ਨੂੰ ਪਾਣੀ ਦਾ ਗਲਾਸ ਲੈ ਲੈਣਾ ਤੇ ਉਹਨੂੰ ਹੱਥ 'ਚ ਪਕੜ ਲੈਣਾ। ਜੋ ਵੀ ਤੁਹਾਡੀ ਮਨ 'ਚ ਇੱਛਾ ਹੋਏਗੀ, ਉਹਨੂੰ ਅੱਖਾਂ ਬੰਦ ਕਰਕੇ ਅੱਠ ਟਾਈਮ ਆਪਣੇ ਮਨ ਦੇ ਅੰਦਰ ਬੋਲ ਕੇ ਪਾਣੀ ਦੇ ਗਲਾਸ ਦੇ ਅੰਦਰ ਫੂਕ ਮਾਰ ਕੇ ਪੀ ਲੈਣਾ। ਦੇਖਣਾ, ਬਹੁਤ ਜਲਦੀ ਤੁਹਾਡੀ ਇੱਛਾ।